ਫਗਵਾੜਾ ਦੇ ਹਰਗੋਬਿੰਦ ਨਗਰ ਚੌਪਾਟੀ ਦੇ ਵਿਚਕਾਰ ਲੱਗੇ ਇੱਕ ਗੁਬਾਰੇ ਵਾਲੇ ਦੇ ਖੋਖੇ ਨੂੰ ਹਟਾਉਣ ਲਈ ਜੇਸੀਬੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਈ ਨਗਰ ਨਿਗਮ ਦੀ ਟੀਮ ਤੇ ਦੁਕਾਨਦਾਰ 'ਚ ਬਹਿਸਬਾਜ਼ੀ ਦੇਖਣ ਨੂੰ ਮਿਲੀ। ਦੁਕਾਨਦਾਰ ਵੱਲੋਂ ਨਿਗਮ ਟੀਮ ਦਾ ਵਿਰੋਧ ਕਰਦੇ ਹੋਏ ਜੇਸੀਬੀ ਉੱਪਰ ਦੁਕਾਨਦਾਰ ਲੰਮਾ ਪੈ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਕਾਨਦਾਰ ਜੇਸੀਬੀ ਉੱਪਰੋਂ ਨਹੀਂ ਹਟਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਦੇ ਸੈਨੇਟਰੀ ਵਿਭਾਗ ਦੇ ਇੰਸਪੈਕਟਰ ਹਿਤੇਸ਼ ਕੁਮਾਰ ਅਤੇ ਬਿਲਡਿੰਗ ਬ੍ਰਾਂਚ ਦੇ ਇੰਸਪੈਕਟਰ ਤਰੁਣ ਨੇ ਦੱਸਿਆ, ਨਗਰ ਨਿਗਮ ਦੀ ਕਮਿਸ਼ਨਰ ਮੈਡਮ ਦੇ ਹੁਕਮਾਂ ਤੇ ਉਹ ਕਾਰਵਾਈ ਕਰਨ ਲਈ ਆਏ ਸਨ। ਕਿਸੇ ਵੱਲੋਂ ਮੁੱਖ ਮੰਤਰੀ ਦੇ ਪੋਰਟਲ ਉੱਪਰ ਇਸ ਖੋਖੇ ਦੀ ਸ਼ਿਕਾਇਤ ਕੀਤੀ ਗਈ ਹੈ। ਨਗਰ ਨਿਗਮ ਦੀ ਟੀਮ ਜਦੋਂ ਦੁਕਾਨਦਾਰਾਂ ਦਾ ਸਮਾਨ ਹਟਾਉਣ ਦੀ ਕਾਰਵਾਈ ਕਰਨ ਲੱਗਾ ਤਾਂ ਦੁਕਾਨਦਾਰ ਵੱਲੋਂ ਨਿਗਮ ਦੀ ਇਸ ਕਾਰਵਾਈ ਦਾ ਸਖਤ ਵਿਰੋਧ ਕੀਤਾ, ਪਰ ਇਸ ਦੇ ਬਾਵਜੂਦ ਨਗਰ ਨਿਗਮ ਦੀ ਟੀਮ ਨੇ ਨਾਜਾਇਜ਼ ਕਬਜ਼ਾਧਾਰੀਆਂ ਤੋਂ ਕਬਜ਼ਾ ਛੁਡਵਾਇਆ। ਉਧਰ ਦੁਕਾਨਦਾਰ ਨੇ ਕਿਹਾ ਕਿ ਸ਼ਹਿਰ ਅੰਦਰ ਹੋਰ ਵੀ ਨਾਜਾਇਜ਼ ਕਬਜ਼ੇ ਹੋਏ ਹਨ, ਨਿਗਮ ਸਾਰਿਆਂ ਉੱਪਰ ਕਾਰਵਾਈ ਕਰੇ, ਉਸ ਨੂੰ ਹੀ ਇਕੱਲਾ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਦੌਰਾਨ ਦੁਕਾਨਦਾਰ ਲੋਕ ਹਟਾਉਣ ਲਈ ਪੁਲਿਸ ਪ੍ਰਸ਼ਾਸਨ ਨੇ ਵੀ ਖਾਸਾ ਜ਼ੋਰ ਲਗਾਇਆ ਅਤੇ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ।
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਇਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ, ਉਹ ਹਟਾਉਣ ਵਾਸਤੇ ਅਸੀਂ ਆਏ ਸੀਗੇ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਭੇ ਵੀ ਹੈਗੀਆਂ ਥੋੜੀਆਂ ਜਿਹੜੀਆਂ?
ਮੈਂ ਇੱਕ ਆਹ ਸਾਹਮਣੇ ਸ਼ੈੱਡ ਹੈ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ, ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਕਿ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ, ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੌਪਾਟੀ ਹੈ, ਚੌਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਆਉਂਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ, ਵਿਦਇਨ 15 ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫੇਰ ਉਸੇ ਤਰ੍ਹਾਂ ਉੱਥੇ ਕਬਜ਼ੇ ਹੋ ਜਾਣੇ ਆ।
ਤੇ ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ?
ਹਾਂਜੀ।
ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਉਹ ਹਾਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿ ਤਾ ਇੱਥੇ ਦੇ, ਉਹ ਉੱਥੇ ਭੇਜ ਦੇਣਗੇ।
ਤੇ ਬਈ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਹੈ?
ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਉੱਪਰੋਂ ਆਰਡਰ ਆਉਣ ਉਹਦੇ
ਤੁਹਾਡੇ ਵੱਲੋਂ ਹੁਣ ਰੂਟੀਨ ਚੈਕਿੰਗ ਹੋਏਗੀ ਇਦਾਂ ਕਿ?
ਬ੍ਰਦਰ, ਮੈਂ ਤਾਂ ਦੇਖੋ, ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ।
ਠੀਕ ਹੈ ਜੀ।
ਮੈਂ ਤਹਿਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ। ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ ਕਿ ਤੁਸੀਂ ਨਾਲ ਜਾਣਾ ਹੈ, ਕਾਰਵਾਈ ਕਰਕੇ ਆਣੀ ਹੈ, ਤੇ ਮੈਂ ਕਰ ਦਿੱਤੀ।
ਕੀ ਨਾਮ ਤੁਹਾਡਾ, ਸ਼ੁਭ ਨਾਮ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।
ਕੀ ਮਾਮਲਾ ਭਾਜੀ?
ਇਹ ਸਾਡੇ ਨਗਰ ਨਿਗਮ ਦੇ ਵਿੱਚ ਦੇਖੋ, ਕੱਲਾ ਗੁੰਡਾਗਰਦੀ ਮੇਰੇ ਤੇ ਹੈ। ਮੈਂ ਹੈਂਡੀਕੈਪ ਬੰਦਾ, ਸਾਰੇ ਪਾਸੇ ਇੰਨੀਆਂ ਸਾਰੀਆਂ ਰੇੜੀਆਂ ਲੱਗੀਆਂ ਪਈਆਂ, ਹੋਰ ਕਿਸੇ ਪਾਸੇ ਕੋਈ ਕਾਰਵਾਈ ਨਹੀਂ, ਸਿਰਫ ਮੇਰੇ ਤੇ ਕਾਰਵਾਈ ਕੀਤੀ ਜਾਂਦੀ ਹੈ। ਨਗਰ ਨਿਗਮ 2005 ਦਾ ਲੱਗਿਆ ਜੀ, 2005 ਦਾ ਲੱਗੇਗਾ।
ਪਹਿਲੇ ਪਿਆ ਕਿ ਹੁਣ ਨੰਬਰ?
ਸਾਰੇ ਪਾਸੇ ਦੇਖ ਲਓ ਕਿੰਨੀਆਂ ਲੱਗੇ ਆ।
ਕੀ ਕੰਮ?
ਹੋਰ ਇੰਨੇ ਏਡੇ ਵੱਡੇ ਕਬਜ਼ੇ, ਸਾਰੇ ਪਾਸੇ ਕਬਜ਼ੇ ਹੈਗੇ, ਜੋ ਕਿਸੇ ਨੂੰ ਨਹੀਂ ਦਿਖਦਾ, ਸਿਰਫ ਮੇਰਾ ਦਿਖਦਾ ਪਿਆ ਹੈਗਾ।
ਬ੍ਰਦਰ, ਕੰਮ ਕੀ ਕਰਦੇ ਚ?
ਮੈਂ ਗੁਬਾਰੇ ਦਾ ਕੰਮ ਕਰਦਾ ਜੀ, ਖਿਡੌਣੇ ਦਾ ਕੰਮ ਕਰਦਾ।
ਅੱਛਾ, 2005 ਤੋਂ ਬੈਠਾ ਹੋ?
ਹਾਂਜੀ, 2005 ਦੇ ਬੈਠੇ ਹਾਂ।
ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਆਣ ਕੇ ਤੁਹਾਨੂੰ ਗੱਲਬਾਤ?
ਕੋਈ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਕੋਈ ਕਿਸੇ ਨੇ। ਹੁਣ ਪਤਾ ਨਹੀਂ ਕੀ ਚੱਕਰ ਜਿਹੜਾ ਮੇਰੇ ਤੋਂ ਗੁੰਡਾਗਰਦੀ ਇਕੱਲੇ ਤੇ ਕੀਤੀ ਜਾਂਦੀ ਆ।
ਕੀ ਉਹਦੀ ਕੋਈ
ਹੋਰ ਪਾਸੇ ਕਬਜ਼ੇ ਇੰਨੇ ਕਿ ਸਾਰੇ ਚੱਕੇ ਜਾਣ, ਮੈਂ ਆਪੇ ਚੱਕ ਲੂੰਗਾ।
ਇਹਦੀ ਕੋਈ ਫੀਸ ਵਗੈਰਾ ਭਰਦੇ ਸੀ ਤੁਸੀਂ?
ਸਾਰੀ ਕਮੇਟੀ ਦੀ ਫੀਸ ਭਰਦੇ ਜੀ।
ਕਿੰਨੇ ਚਿਰਾਂ ਤੋਂ?
5 ਸਾਲ ਤੋਂ ਭਰਦੇ ਜੀ।
ਹੁਣ ਕੀ ਅੱਜ ਕੀ ਫੇਰ ਕਹਿ ਰਹੇ ਤੁਹਾਨੂੰ?
ਪਤਾ ਨਹੀਂ ਕੀ ਕੀ ਚੱਕਰ, ਕਹਿੰਦੇ ਖੋਖਾ ਚੱਕੋ, ਅਚਾਨਕ ਆ ਗਏ। ਹੋਰ ਪਾਸੇ ਸਾਰੇ ਕਬਜ਼ੇ ਚੁਕਾ ਦਿਓ, ਅਸੀਂ ਵੀ ਚੱਕ ਲੈਣੇ।